ਹੜ੍ਹਾਂ ਕਾਰਨ ਉਸਾਰੀ ਕਿਰਤੀਆਂ ਦੇ ਡਿੱਗੇ ਮਕਾਨਾਂ ਦਾ ਮਿਲਣ ਵਾਲਾ ਮੁਆਵਜ਼ਾ ਤੁਰੰਤ ਦੇਣ ਦੀ ਏਟਕ ਦੇ ਆਗੂਆਂ ਨੇ ਕੀਤੀ ਮੰਗ। ਏਐਲਸੀ ਫਾਜ਼ਿਲਕਾ ਵੱਲੋਂ ਮੀਟਿੰਗ 'ਚ ਆਗੂਆਂ ਨੂੰ ਸਾਰੇ ਮਸਲੇ ਹੱਲ ਕਰਨ ਦਾ ਭਰੋਸਾ। Construction Workers and Labour Union ਏਟਕ ਜ਼ਿਲ੍ਹਾ ਫਾਜ਼ਿਲਕਾ ਦੇ ਆਗੂਆਂ ਦੀ ਇੱਕ ਮੀਟਿੰਗ ਅਸਿਸਟੈਂਟ ਲੇਬਰ ਕਮਿਸ਼ਨਰ ਫਾਜ਼ਿਲਕਾ ਨਾਲ ਕੀਤੀ ਗਈ। ਮੀਟਿੰਗ ਵਿੱਚ ਯੂਨੀਅਨ ਦੇ ਆਗੂਆਂ ਵੱਲੋਂ ਉਸਾਰੀ ਕਿਰਤੀਆਂ ਦੀਆਂ ਹੱਕੀ ਮੰਗਾਂ ਸਬੰਧੀ ਇੱਕ ਮੰਗ ਪੱਤਰ ਪੰਜਾਬ ਦੇ ਲੇਬਰ ਕਮਿਸ਼ਨਰ ਨੂੰ ਏਐਲਸੀ ਫਾਜ਼ਿਲਕਾ ਰਾਹੀਂ ਭੇਜਿਆ ਗਿਆ। ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਯੂਨੀਅਨ ਪੰਜਾਬ ਦੇ ਮੀਤ ਸਕੱਤਰ ਐਡਵੋਕੇਟ ਪਰਮਜੀਤ ਟਾਬਾ ਅਤੇ ਜ਼ਿਲ੍ਹਾ ਪ੍ਰਧਾਨ ਜੰਮੂ ਰਾਮ ਨੇ ਦੱਸਿਆ ਕਿ ਅਸਿਸਟੈਂਟ ਲੇਬਰ ਕਮਿਸ਼ਨਰ ਨਾਲ ਚੱਲੀ ਇੱਕ ਘੰਟਾ ਮੀਟਿੰਗ ਵਿੱਚ ਏਐਲਸੀ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਉਹਨਾਂ ਦੇ ਸਾਰੇ ਮਸਲੇ ਤੁਰੰਤ ਹੱਲ ਕੀਤੇ ਜਾਣਗੇ। ਆਗੂਆਂ ਨੇ ਕਿਹਾ ਕਿ ਹੜ੍ਹਾਂ ਕਾਰਨ ਸੈਂਕੜੇ ਉਸਾਰੀ ਕਿਰਤੀਆਂ ਦੇ ਮਕਾਨ ਡਿੱਗ ਕੇ ਢਹਿ ਢੇਰੀ ਹੋ ਗਏ ਹਨ ਜਾਂ ਨੁਕਸਾਨੇ ਜਾ ਚੁੱਕੇ ਹਨ। ਉਨ੍ਹਾਂ ਦਾ ਬੀਓਸੀਡਬਲਿਊ ਐਕਟ ਤਹਿਤ ਕੁਦਰਤੀ ਆਫਤ ਨਾਲ ਹੋਏ ਨੁਕਸਾਨ ਦਾ ਦਿੱਤਾ ਜਾਣ ਵਾਲਾ ਇੱਕ ਲੱਖ ਰੁਪਏ ਮੁਆਵਜ਼ਾ ਤੁਰੰਤ ਦੇਣ ਦੀ ਮੰਗ ਕੀਤੀ ਗਈ ਹੈ।
Labour Construction and Welfare Union ਵੱਲੋਂ ਏਐਲਸੀ ਸਾਹਿਬ ਸਰਦਾਰ ਗੌਰਵ ਸਿੰਘ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਜਿੰਨੇ ਵੀ ਹੜ੍ਹਾਂ ਦੇ ਸਬੰਧ ਵਿੱਚ ਮਕਾਨ ਢੱਠੇ ਨੇ ਜਾਂ ਵਜ਼ੀਫੇ ਬੱਚਿਆਂ ਦੇ ਰੁਕੇ ਹੋਏ ਨੇ ਜਾਂ ਹੋਰ ਕਈ ਐਕਸਗ੍ਰੇਸ਼ੀਆ ਵਗੈਰਾ ਕਈ ਸਕੀਮਾਂ ਦੇ ਪੈਂਡਿੰਗ ਪਈਆਂ ਨੇ, ਉਹਨਾਂ ਪ੍ਰਤੀ ਅਸੀਂ ਏਐਲਸੀ ਸਾਹਿਬ ਨਾਲ ਇੰਸਪੈਕਟਰ ਸਾਹਿਬ ਉਹਨਾਂ ਨੂੰ ਜਾਣੂ ਕਰਵਾਇਆ ਹੈ ਕਿ ਜਿੰਨੀ ਜਲਦੀ ਤੋਂ ਜਲਦੀ ਇਹ ਦਿੱਤੇ ਜਾਣ ਤਾਂ ਕਿ ਜੋ ਲਾਭਪਾਤਰੀ ਇਹ ਆਪਣਾ ਜਿਹੜਾ ਲਾਭ ਲੈ ਸਕਣ ਤੇ ਕਿਸੇ ਤਰ੍ਹਾਂ ਦੀ ਵੀ ਜੋ ਕਾਪੀਆਂ ਪੈਂਡਿੰਗ ਪਈਆਂ ਨੇ ਜਾਂ ਨਹੀਂ ਇੱਥੇ ਸਹੀ ਢੰਗ ਨਾਲ ਬਣਾਈਆਂ ਜਾ ਰਹੀਆਂ, ਉਹ ਤੁਰੰਤ ਜਲਦੀ ਤੋਂ ਜਲਦੀ ਬਣਾਈਆਂ ਜਾਣ।
Construction Worker and Labour Union registered ਏਟਕ ਵੱਲੋਂ ਏਐਲਸੀ ਸਾਹਿਬ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਅ, ਜ਼ਿਲ੍ਹਾ ਬਾਡੀ ਵੱਲੋਂ, ਔਰ ਇਸ ਮੀਟਿੰਗ ਦੇ ਵਿੱਚ ਜਿਹੜੀਆਂ ਕੰਸਟਰਕਸ਼ਨ ਵਰਕਰ ਦੀਆਂ ਡਿਮਾਂਡਸ ਨੇ, ਡਿਮਾਂਡ ਸੰਬੰਧੀ ਇੱਕ ਜਿਹੜਾ ਉਹ ਮੰਗ ਪੱਤਰ ਲੇਬਰ ਕਮਿਸ਼ਨਰ ਚੰਡੀਗੜ੍ਹ ਦੇ ਨਾਮ ਤੇ ਜਿਹੜਾ ਉਹ ਭੇਜਿਆ ਗਿਆ ਹੈ। ਔਰ ਉਹਦੇ ਵਿੱਚ ਮੁੱਖ ਰੂਪ ਦੇ ਵਿੱਚ ਜਿਹੜਾ ਮੌਜੂਦਾ ਹਾਲਾਤਾਂ ਦੇ ਵਿੱਚ ਜਿਹੜੇ ਭਾਰੀ ਮੀਂਹਾਂ ਕਰਕੇ ਉਹ ਜਿਹੜੇ ਹੜ੍ਹ ਆਏ ਨੇ ਔਰ ਹੜ੍ਹਾਂ ਦੇ ਕਾਰਨ ਕਈ ਜਿਹੜੇ ਉਸਾਰੀ ਕਿਰਤੀ ਨੇ, ਉਹਨਾਂ ਦੇ ਮਕਾਨ ਡਿੱਗ ਗਏ ਨੇ, ਮੀਂਹ ਦੇ ਕਾਰਨ ਉਹਨਾਂ ਦੇ ਮਕਾਨ ਡਿੱਗ ਗਏ ਨੇ, ਚਾਹੇ ਕੱਚੇ ਮਕਾਨ ਨੇ, ਚਾਹੇ ਪੱਕੇ ਮਕਾਨ ਨੇ। B O C W act ਦੇ ਤਹਿਤ ਜਿਹੜੇ ਵੀ ਜਿਹੜੇ ਇਹ ਉਸਾਰੀ ਕਿਰਤੀ ਨੇ, ਪੰਜੀਕਰਨ ਜਿਨ੍ਹਾਂ ਦਾ ਹੋਇਆ ਹੋਇਆ, ਜੇਕਰ ਉਹਨਾਂ ਦੇ ਮਕਾਨ ਡਿੱਗ ਜਾਂਦੇ ਨੇ, ਢਹਿ ਢੇਰੀ ਹੋ ਜਾਂਦੇ ਨੇ ਕੁਦਰਤੀ ਆਫਤਾਂ ਦੇ ਨਾਲ, ਉਹਨਾਂ ਵਾਸਤੇ ਇੱਕ ਲੱਖ ਰੁਪਏ ਜਿਹੜਾ ਮੁਆਵਜ਼ਾ ਹੈ ਉਹ ਮਿਲਣਾ ਉਹਦੇ ਲਈ ਜ਼ਰੂਰੀ ਹੈ। ਇਸ ਲਈ ਅਸੀਂ ਅੱਜ ਏਐਲਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਏਐਲਸੀ ਸਾਹਿਬ ਤੋਂ ਮੰਗ ਕੀਤੀ ਹੈ ਕਿ ਉਹ ਜਿਹੜਾ ਮੁਆਵਜ਼ਾ ਹੈ ਤੁਰੰਤ ਪਾਇਆ ਜਾਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ। ਇਸ ਦੇ ਨਾਲ ਹੀ ਜਿਸ ਤਰ੍ਹਾਂ ਕਰੋਨਾ ਕਾਲ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਲੋਕਡਾਊਨ ਹੋ ਗਿਆ ਸੀ ਔਰ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਲੋਕ ਸੀ ਘਰਾਂ ਵਿੱਚ ਬੰਦ ਹੋ ਕੇ ਬੈਠ ਗਏ ਸੀ, ਉਹਨਾਂ ਦਾ ਕੰਮਕਾਰ ਰੁਕ ਗਿਆ ਸੀ ਔਰ B O C W ਵੱਲੋਂ ਉਹਨਾਂ ਨੂੰ ਜਿਹੜਾ ਇੱਕ ਸਹਾਇਤਾ ਦੇ ਰੂਪ ਵਿੱਚ, ਆਰਥਿਕ ਮਦਦ ਦੇ ਰੂਪ ਵਿੱਚ ਜਿਹੜਾ ਪਚਵੰਜਾ ਪਚਵੰਜਾ ਸੌ ਰੁਪਏ ਜਿਹੜਾ ਤਿੰਨ ਵਾਰੀ ਪਾਇਆ ਗਿਆ ਸੀ। ਅਸੀਂ ਅੱਜ ਮੰਗ ਕੀਤੀ ਹੈ ਕਿ ਜਿਹੜੇ ਹੜ੍ਹ ਪੀੜਤ ਲੋਕ ਨੇ, ਮੀਂਹ ਕਰਕੇ ਜਾਂ ਇਹ ਸਥਿਤੀ ਬਣੀ ਸੀ, ਲੋਕ ਬੇਰੁਜ਼ਗਾਰ ਹੋ ਗਏ, ਉਹਨਾਂ ਨੂੰ ਵੀ ਉਸ ਆਧਾਰ ਤੇ ਜਿਹੜਾ ਉਹ ਰਿਲੀਫ ਮਿਲਣਾ ਚਾਹੀਦਾ, ਆਰਥਿਕ ਸਹਾਇਤਾ ਮਿਲਣੀ ਚਾਹੀਦੀ ਹੈ ਤਾਂ ਕਿ ਉਹ ਆਪਣਾ ਗੁਜ਼ਾਰਾ ਕਰ ਸਕਣ। ਇਸ ਤੋਂ ਇਲਾਵਾ ਜਿਹੜੇ ਲਾਭਪਾਤਰੀ ਕਾਪੀਆਂ ਨੇ, ਲੰਬੇ ਸਮੇਂ ਤੋਂ ਪੈਂਡੈਂਸੀ ਪਈ ਹੈ, ਉਹ ਪੈਂਡੈਂਸੀ ਜਿਹੜੀ ਹੈ ਉਹ ਤੁਰੰਤ ਖਤਮ ਕੀਤੀ ਜਾਣੀ ਚਾਹੀਦੀ ਹੈ। ਰੀਨਿਊ ਹੋਣ ਵਾਲੀਆਂ ਕਾਪੀਆਂ ਨੇ ਜਿਹੜੀਆਂ, ਉਹਨਾਂ ਵਾਸਤੇ ਜਿਹੜਾ ਤੁਰੰਤ ਜਿਹੜਾ ਰੀਨਿਊ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਇਸ ਤੋਂ ਇਲਾਵਾ ਜਿਹੜੇ ਸਕਾਲਰਸ਼ਿਪ ਤੇ ਨਜਾਇਜ਼ ਆਬਜੈਕਸ਼ਨ ਲੱਗ ਰਹੇ ਨੇ, ਉਹ ਆਬਜੈਕਸ਼ਨ ਜਿਹੜੇ ਹਟਾਏ ਜਾਣੇ ਚਾਹੀਦੇ ਨੇ। ਔਰ ਇਸ ਤੋਂ ਬਾਅਦ ਜਿਹੜੇ ਐਕਸ ਗ੍ਰੇਸ਼ੀਆ ਸਕੀਮ ਦੇ ਤਹਿਤ ਕਲੇਮ ਰੁਕੇ ਹੋਏ ਨੇ, ਉਹ ਕਲੇਮ ਜਿਹੜੇ ਤੁਰੰਤ ਜਾਰੀ ਹੋਣੇ ਚਾਹੀਦੇ। ਉਹਨੂੰ ਲੈ ਕੇ ਜਿਹੜੀ ਇੱਕ ਲੰਬੇ ਸਮਾਂ ਜਿਹੜੀ ਚਰਚਾ ਕਹਿ ਲਓ, ਏਐਲਸੀ ਸਾਹਿਬ ਨਾਲ ਮੀਟਿੰਗ ਹੋਈ ਹੈ, ਉਹਨਾਂ ਨੇ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਵਿਸ਼ਵਾਸ ਦਵਾਇਆ। ਦੋ ਇੰਸਪੈਕਟਰ ਸਾਹਿਬ ਨਾਲ ਸੀ ਮੌਜੂਦ, ਜਲਾਲਾਬਾਦ ਤੋਂ ਸੀ ਸੌਰਵ ਕਪੂਰ ਜੀ, ਸਾਡੇ ਫਾਜ਼ਿਲਕਾ ਤੋਂ ਜਿਹੜੇ ਰਾਜਪ੍ਰੀਤ ਸਿੰਘ ਇੰਸਪੈਕਟਰ ਸਾਹਿਬ ਨੇ, ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਭਵਿੱਖ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੇ ਉਸਾਰੀ ਕਿਰਤੀ ਨੂੰ ਉਹ ਮੁਸ਼ਕਲ ਨਹੀਂ ਆਏਗੀ, ਕਿਉਂਕਿ ਪਹਿਲਾਂ ਜਿਹੜਾ ਕੁਝ ਵਾਪਰਿਆ ਹੈ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਕਿ ਇੱਥੇ ਜ਼ਿਆਦਾ ਭਰਮਾਰ ਜਿਹੜੀ ਦਲਾਲਾਂ ਦੀ ਸੀ, ਜਿਹੜੇ ਲੋਕ ਸੀ ਉਹ ਲੋਕਾਂ ਦੀ ਲੁੱਟ ਕਰਕੇ ਕੰਮ ਕਰਦੇ ਸੀ ਔਰ ਜਿਹੜੇ ਜੈਨੂਅਨ ਕੰਮ ਸੀ ਉਹਨਾਂ ਦੇ ਕੰਮ ਨਹੀਂ ਹੁੰਦੇ ਸੀ। ਉਹਨਾਂ ਨੇ ਇਸ ਗੱਲ ਨੂੰ ਸੰਜੀਦਗੀ ਨਾਲ ਲਿਆ ਹੈ ਔਰ ਸਾਨੂੰ ਯੂਨੀਅਨ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਉਸਾਰੀ ਕਿਰਤੀਆਂ ਦੇ ਕੰਮ ਪਹਿਲ ਦੇ ਆਧਾਰ ਤੇ ਪਾਰਦਰਸ਼ੀ ਢੰਗ ਨਾਲ ਹੋਣਗੇ। ਔਰ ਨਾਲ ਦੀ ਨਾਲ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਉਡੀਕ ਕਰਾਂਗੇ ਅਕਤੂਬਰ ਵਿੱਚ, ਫਿਰ ਅਸੀਂ ਅਕਤੂਬਰ ਤੱਕ ਉਡੀਕ ਕਰਾਂਗੇ। ਅੱਜ ਅਠਾਰਾਂ ਤਰੀਕ ਹੈ, ਇਹਨਾਂ ਬਾਰਾਂ ਤੇਰਾਂ ਦਿਨਾਂ ਦੇ ਵਿੱਚ ਕਿੰਨੀ ਆਊਟਪੁੱਟ ਆਏਗੀ, ਇਹ ਜਿਹੜਾ ਪਾਰਦਰਸ਼ੀ ਕਿੰਨੀ ਆਉਂਦੀ ਹੈ, ਨਹੀਂ ਤਾਂ ਫਿਰ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉਹ ਇੱਕ ਜ਼ਿਲ੍ਹਾ ਪੱਧਰੀ ਐਕਸ਼ਨ ਕਰਨ ਦਾ ਜਿਹੜਾ ਉਹ ਐਲਾਨ ਕਰਾਂਗੇ। ਔਰ ਜਿਹੜੇ ਵੀ ਇੱਥੇ ਦਲਾਲ ਆਉਂਦੇ ਨੇ, ਉਹਨਾਂ ਦੀ ਜਿਹੜੀ ਠਾਰ ਬਣੀ ਹੋਈ ਉਹਨਾਂ ਨੂੰ ਰੋਕਣ ਵਾਸਤੇ ਜਾਂ ਆਪਰੇਟਰ ਨੇ ਜਿਹੜੇ ਪੈਸੇ ਲੈ ਕੇ ਕੰਮ ਕਰਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜਿਹੜਾ ਜਥੇਬੰਦੀ ਹੈ, ਸਾਡੀ ਯੂਨੀਅਨ ਹੈ, ਉਹ ਕੰਮ ਕਰੇਗੀ।